ਨਾਲ ਪਿੱਛੇ ਸਾਡੇ ਭਰਾ ਬੈਠੇ ਨੇ, ਜਿਹੜੇ ਪੰਜ ਪੰਜ ਨਗਰ ਕੌਂਸਲ ਇਲੈਕਸ਼ਨਾਂ ਲੜ ਚੁੱਕੇ ਨੇ, ਔਰ NOC ਲੈਣ ਲਈ ਇੱਕ ਫਾਰਮ ਦਿੱਤਾ ਜਾਂਦਾ ਸੀ ਔਰ ਉਸ ਤੇ ਹੀ NOC ਦਿੱਤੀ ਜਾਂਦੀ ਸੀ। ਅੱਜ ਉਹ ਸਾਨੂੰ ਛੇ ਛੇ ਆਧਾਰ ਕਾਰਡ, ਛੇ ਛੇ ਫੋਟੋਆਂ ਮੰਗ ਰਹੇ ਨੇ ਕਿ ਤੁਸੀਂ ਆਪਣਾ ਛੇ ਛੇ ਮਹਿਕਮੇ ਅਲੱਗ-ਅਲੱਗ ਸਾਨੂੰ ਭੇਜ ਰਹੇ ਨੇ। ਸਾਨੂੰ ਤਾਂ ਸਮਝ ਨਹੀਂ ਆ ਰਹੀ ਭਗਵੰਤ ਮਾਨ ਕਰ ਕੀ ਰਿਹਾ। ਉਹ ਸਰਕਾਰ ਦੀ ਬਦਲਾਅ ਵਾਲੀ, ਇਹੀ ਵੱਡਾ ਬਦਲਾਅ ਅਸੀਂ ਦੇਖ ਰਹੇ ਹਾਂ।
ਬਹੁਤ ਬੁਰਾ ਹਾਲ ਹੈ। ਨਜਾਇਜ਼ ਉਸਾਰੀਆਂ ਤਾਂ ਇੰਨੀਆਂ ਹੋ ਰਹੀਆਂ। ਅਸੀਂ ਤ੍ਰਿਪੜੀ ਵਾਲੇ ਪਾਸੇ ਦੇ ਵਸਨੀਕ ਹਾਂ। ਤ੍ਰਿਪੜੀ ਦੇ ਵਿੱਚ ਘੱਟੋ ਘੱਟ 20 ਬਿਲਡਿੰਗਸ ਐਸੀਆਂ ਖੜੀਆਂ ਹੋਈਆਂ ਜਿਹੜੀਆਂ ਬਿਲਕੁਲ ਰੈਜ਼ੀਡੈਂਸ਼ੀਅਲ ਨਕਸ਼ੇ ਪਾਸ ਕਰਕੇ ਖੜੀਆਂ ਹੋਈਆਂ ਹੋਈਆਂ। ਦੂਸਰਾ, ਸੜਕਾਂ ਦਾ ਇਹ ਹਾਲ ਹੈ ਕਿ 24x7 ਵਾਲੀਆਂ ਜਿਹੜੀਆਂ ਵਾਟਰ ਦੀ ਪਾਈਪਲਾਈਨਸ ਲੱਗ ਰਹੀਆਂ ਸੀ, ਉਹ ਸੜਕਾਂ ਟੁੱਟੀਆਂ, ਉਹ L&T ਨੇ ਪਾਈਆਂ। ਸਰਕਾਰ ਨੇ ਤਾਂ ਕੋਈ ਕੰਮ ਹੀ ਨਹੀਂ ਕੀਤਾ। ਪਿਛਲੇ 3 ਸਾਲ ਦੇ ਵਿੱਚ ਸਟਰੀਟ ਲਾਈਟ ਨਹੀਂ ਪ੍ਰੋਵਾਈਡ ਕਰਾ ਸਕੀ ਸਰਕਾਰ।
30 ਦਿਨਾਂ ਦੇ ਵਿੱਚ RTI ਦਾ ਜਵਾਬ ਦੇਣਾ ਨਿਰਧਾਰਿਤ ਹੁੰਦਾ ਹੈ, ਜਿਸ ਤੋਂ ਬਾਅਦ ਸਟੇਟ ਕਮਿਸ਼ਨ ਕੋਲ ਜਾਣਾ ਪੈਂਦਾ ਹੈ। ਉੱਥੇ ਜੇਕਰ ਗੱਲ ਕਰੀਏ, ਨਗਰ ਨਿਗਮ ਨੇ ਆਪਣਾ ਝੱਗਾ ਇਸ ਤਰ੍ਹਾਂ ਚੁੱਕਿਆ ਹੈ ਕਿ ਇਹਨਾਂ ਤੋਂ 30 ਦਿਨਾਂ ਦੇ ਵਿੱਚ ਜਿਹੜਾ RTI ਦਾ ਜਵਾਬ ਉਹ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਉਹਦੇ ਵਿੱਚ ਇਹ ਨਹੀਂ ਚੀਜ਼ਾਂ ਦੱਸ ਸਕਦੇ ਕਿ ਜਿਹੜੇ ਖੁਦ ਦੇ ਜਿਹੜੇ ਅਧਿਕਾਰੀ ਨੇ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ, ਜਾਂ ਕਹਿ ਲਈਏ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਬੰਦੇ ਨੇ ਉਹਨਾਂ ਨੇ ਕਰਪਸ਼ਨ ਕੀਤੀ ਹੈ, ਉਹ ਕਿਸ ਤਰ੍ਹਾਂ ਇਹ RTI ਦੇ ਵਿੱਚ ਲਿਖ ਕੇ ਦੇ ਸਕਦੇ ਨੇ? ਸੋ ਇਹ ਆਪਣੇ ਆਪ ਦੇ ਵਿੱਚ ਬੜੇ ਵੱਡੇ ਸਵਾਲ ਨੇ। ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ ਪਟਿਆਲੇ ਦੇ ਵਿੱਚ, ਕਈ ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ, ਵੱਖ-ਵੱਖ ਮੁੱਦੇ ਉਠਾਏ ਜਾਂਦੇ ਨੇ। ਇੱਕ ਨਾਲੇ ਉੱਤੇ ਬਿਲਡਿੰਗ ਬਣ ਰਹੀ ਹੈ ਜਿਹੜੀ ਕਿ ਮੀਂਹ ਦੇ ਵਿੱਚ ਧਸੀ ਸੀਗੀ, ਹੋਰ ਵੀ ਕਈ ਮੁੱਦੇ ਨੇ। ਇਹਦੇ ਵਿੱਚ ਮੇਨ ਜ਼ਿੰਮੇਵਾਰ ਕੌਣ ਹੈ? ਨਗਰ ਨਿਗਮ ਹੈ ਜਾਂ ਅਧਿਕਾਰੀ ਨੇ ਜਾਂ ਜਿਹੜੇ ਪੋਲੀਟੀਸ਼ੀਅਨਸ ਨੇ ਉਹ ਨੇ?
ਦੇਖੋ ਜੀ, ਇਹਦੇ ਵਿੱਚ ਜੋ ਮੈਂ ਗੱਲ ਕਰਾਂ ਕਿ Punjab ਦੀ ਜਿਹੜੀ ਬਦਲਾਅ ਵਾਲੀ ਸਰਕਾਰ ਹੈ, ਉਹ ਸਭ ਤੋਂ ਵੱਧ ਜ਼ਿੰਮੇਵਾਰ ਹੈ।
ਤੁਸੀਂ ਜੁੜੇ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਹੋ ਗਿਆ। ਪਟਿਆਲਾ ਦੇ ਵਿੱਚ ਨਗਰ ਨਿਗਮ ਦੀਆਂ ਇਲੈਕਸ਼ਨਾਂ ਦਾ ਜਿਹੜਾ ਐਲਾਨ ਹੋ ਚੁੱਕਿਆ, ਉਸ ਤੋਂ ਬਾਅਦ ਜਿਹੜੇ ਅੱਜ ਦੇ ਦਿਨ ਕਹੀਏ ਤਾਂ NOC ਦੇਣ ਦੀ ਜਿਹੜੀ ਜ਼ਿੰਮੇਵਾਰੀ ਹੈਗੀ ਉਹ ਨਗਰ ਨਿਗਮ ਦੇ ਵਿੱਚ ਮਿਲੀ ਹੋਈ ਹੈ ਕੁਝ ਵਾਰਡਾਂ ਦੇ ਮੁਤਾਬਕ। ਉੱਥੇ ਹੀ ਜੇਕਰ ਗੱਲ ਕਰੀਏ, ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਗੂ ਨੇ ਇਸ ਵੇਲੇ ਮੌਜੂਦ ਨੇ ਤੇ ਜਿਹੜੇ ਕਈ ਵੱਡੇ ਆਰੋਪ ਨੇ ਜਾਂ ਗੰਭੀਰ ਮੁੱਦੇ ਨੇ ਉਹਨਾਂ ਉੱਤੇ ਅੱਜ ਗੱਲਬਾਤ ਕਰਦੇ ਹਾਂ। ਇੱਕ ਵਾਰ ਸਕਰੀਨ ਤੇ ਵੀ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋਗੇ, ਇੱਧਰ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਕੀ ਹਾਲ ਹੋਇਆ ਪਿਆ ਹੈ। ਸੋ ਇੱਥੇ ਇੱਕ ਬੜਾ ਵੱਡਾ ਸਵਾਲ ਸੀਗਾ, ਉਹ ਇਹ ਹੈ ਕਿ ਜਿਹੜੀ NOC sign ਹੋਣੀਆਂ ਨੇ, ਉਸ ਤੋਂ ਬਾਅਦ ਜਿਹੜੇ ਸੁਪਰੀਟੈਂਡੈਂਟ ਕੋਲੋਂ ਸਿਗਨੇਚਰ ਵਾਸਤੇ ਜਾਣੀਆਂ ਨੇ, ਤਾਂ ਉਸ ਕਹਿ ਲਈਏ ਕਿ ਉਹ ਸੁਪਰੀਟੈਂਡੈਂਟ ਇਸ ਵੇਲੇ ਬੈਠੇ ਨੇ। ਉੱਥੇ ਹੀ ਗੱਲ ਕਰੀਏ ਸਰ ਨਾਲ, ਇਹ ਦੱਸਣਗੇ ਕੀ ਪ੍ਰਮੁੱਖ ਮੁੱਦੇ ਨੇ ਪਟਿਆਲਾ ਦੇ ਵਿੱਚ, ਕੀ ਡਿਵੈਲਪਮੈਂਟ ਚੱਲ ਰਹੀ ਹੈ ਇਸ ਮੌਜੂਦਾ ਸਰਕਾਰ ਦੀ। ਸੋ ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਬਹੁਤ-ਬਹੁਤ।
Thank you, thank you.
ਤੇ ਸਰ, ਇਸ ਚੀਜ਼ ਬਾਰੇ ਥੋੜੀ ਜਾਣਕਾਰੀ ਦਿਓ ਕਿ ਜਿਹੜਾ ਇਸ ਵੇਲੇ ਮਾਹੌਲ ਚੱਲ ਰਿਹਾ ਹੈ ਨਗਰ ਨਿਗਮ ਦੇ ਇਲੈਕਸ਼ਨਾਂ ਦਾ, ਜਿਹੜੇ NOC ਵੰਡੀਆਂ ਜਾ ਰਹੀਆਂ ਨੇ, ਪਰ ਸੁਪਰੀਟੈਂਡੈਂਟ ਦੇ ਸਾਈਨ ਵਾਸਤੇ ਸੁਪਰੀਟੈਂਡੈਂਟ ਨਹੀਂ ਬੈਠੇ, ਪਰ 3 ਦਿਨ ਨੇ।
ਬਹੁਤ ਬੁਰਾ ਹਾਲ ਹੈ। ਘੱਟੋ ਘੱਟ 250, 275 ਐਪਲੀਕੇਸ਼ਨਸ ਉਰੇ ਆ ਗਈਆਂ ਹੋਈਆਂ NOC ਵਾਸਤੇ, ਇੱਕ ਵੀ ਨਹੀਂ ਪਾਸ ਕੀਤੀ। ਸਵੇਰ ਦੇ ਅਸੀਂ ਖੜੇ ਹਾਂ, ਸੁਪਰਡੈਂਟ ਅੰਦਰ ਹੈ ਨਹੀਂ ਗੇ, ਇੱਕ ਜਗ੍ਹਾ ਤੇ ਡਾਕੂਮੈਂਟਸ ਲਈ ਜਾ ਰਹੇ ਹਾਂ, ਉਸ ਤੋਂ ਬਾਅਦ ਲੋਕ ਉਰੇ ਖੱਜਲ ਹੋ ਰਹੇ ਆ। ਤੁਹਾਡੇ ਸਾਹਮਣੇ ਕਿੰਨੀ ਤਾਦਾਦ ਦੇ ਵਿੱਚ ਲੋਕ ਖੜੇ ਆ, ਕੋਈ ਕੰਮ ਹੀ ਨਹੀਂ ਕਰ ਰਿਹਾ ਉਰੇ। ਮੈਨੂੰ ਲੱਗਦਾ 12 ਤਰੀਕ ਨੂੰ ਲਾਸਟ ਫਾਈਲਿੰਗ ਦਾ ਲਾਸਟ ਡੇ ਆ। ਜੇ ਇਸ ਤਰ੍ਹਾਂ ਹੀ ਟਾਈਮ ਲਾਉਂਦੇ ਰਹੇ, ਕਈ ਲੋਕਾਂ ਦੀ ਆਸਾਂ ਹੀ ਰਹਿ ਜਾਣੀਆਂ। ਡੈਮੋਕ੍ਰੈਟਿਕ ਰਾਈਟ ਥੋੜ੍ਹਾ ਨਾ ਕਿਸੇ ਦਾ ਮਾਰ ਸਕਦੇ ਹੋ ਤੁਸੀਂ। NOC ਦਿਓ, ਲੋਕ ਜਾ ਕੇ ਇਲੈਕਸ਼ਨ ਲੜਨ। ਪਾਰਟੀ ਦੂਸਰੇ ਕੈਂਡੀਡੇਟਾਂ ਨੂੰ ਤੰਗ ਕਰ ਰਹੀ ਹੈ ਔਰ ਉਹਨਾਂ ਨੂੰ NOC ਨਹੀਂ ਪ੍ਰੋਵਾਈਡ ਕਰ ਰਹੇ।
ਸੋ ਸਰ, ਇੱਕ ਇਸ ਚੀਜ਼ ਬਾਰੇ ਜਾਣਕਾਰੀ ਦਿਓ, ਜੋ ਪਟਿਆਲਾ ਦਾ ਇਸ ਵੇਲੇ ਹਾਲ ਚੱਲ ਰਿਹਾ, ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ ਤੇ ਜਿਹੜਾ ਪੈਚ ਵਰਕ ਕੀਤਾ ਜਾ ਰਿਹਾ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕਿ ਸਾਡੀ ਜਿਹੜੀ ਕਹਿ ਲਈਏ ਲੋਕਲ ਬਾਡੀ ਦੇ ਵਿੱਚ ਗਵਰਨਮੈਂਟ ਬਣ ਜੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਬੁਰਾ ਹਾਲ ਹੈ। ਨਜਾਇਜ਼ ਉਸਾਰੀਆਂ ਤਾਂ ਇੰਨੀਆਂ ਹੋ ਰਹੀਆਂ। ਅਸੀਂ ਤ੍ਰਿਪੜੀ ਵਾਲੇ ਪਾਸੇ ਦੇ ਵਸਨੀਕ ਹਾਂ। ਤ੍ਰਿਪੜੀ ਦੇ ਵਿੱਚ ਘੱਟੋ ਘੱਟ 20 ਬਿਲਡਿੰਗਸ ਐਸੀਆਂ ਖੜੀਆਂ ਹੋਈਆਂ ਜਿਹੜੀਆਂ ਬਿਲਕੁਲ ਰੈਜ਼ੀਡੈਂਸ਼ੀਅਲ ਨਕਸ਼ੇ ਪਾਸ ਕਰਕੇ ਖੜੀਆਂ ਹੋਈਆਂ ਹੋਈਆਂ। ਦੂਸਰਾ, ਸੜਕਾਂ ਦਾ ਇਹ ਹਾਲ ਹੈ ਕਿ 24x7 ਵਾਲੀਆਂ ਜਿਹੜੀਆਂ ਵਾਟਰ ਦੀ ਪਾਈਪਲਾਈਨਸ ਲੱਗ ਰਹੀਆਂ ਸੀ, ਉਹ ਸੜਕਾਂ ਟੁੱਟੀਆਂ, ਉਹ L&T ਨੇ ਪਾਈਆਂ। ਸਰਕਾਰ ਨੇ ਤਾਂ ਕੋਈ ਕੰਮ ਹੀ ਨਹੀਂ ਕੀਤਾ। ਪਿਛਲੇ 3 ਸਾਲ ਦੇ ਵਿੱਚ ਸਟਰੀਟ ਲਾਈਟ ਨਹੀਂ ਪ੍ਰੋਵਾਈਡ ਕਰਾ ਸਕੀ ਸਰਕਾਰ। ਉਰੇ ਸਾਡੀ ਗਵਰਨਮੈਂਟ ਦੇ ਵਿੱਚ ਟੈਂਡਰ ਲੱਗਿਆ ਸੀਗਾ, ਲਾਈਟਾਂ ਲੱਗੀਆਂ ਸੀ। ਉਸ ਤੋਂ ਬਾਅਦ ਜਦੋਂ ਲਾਈਟਾਂ ਦੀ ਰਿਪੇਅਰ ਹੋਣੀ ਆ ਜਾਂ ਕੋਈ ਖਰਾਬ ਹੋ ਜਾਣੀ ਆ, ਉਹ ਵੀ ਨਹੀਂ ਇਹ ਪ੍ਰੋਵਾਈਡ ਕਰ ਸਕਦੇ। ਘੁੱਪ ਹਨੇਰੇ ਹੋਏ ਪਏ ਆ ਕਲੋਨੀਆਂ ਦੇ ਵਿੱਚ। ਮੇਰੇ ਰਤਨ ਨਗਰ ਐਕਸਟੈਂਸ਼ਨ ਦੇ ਵਿੱਚ ਘੱਟੋ ਘੱਟ 5-6 ਗਲੀਆਂ ਐਸੀਆਂ ਜਿੱਥੇ ਲਾਈਟ ਹੀ ਨਹੀਂ ਪ੍ਰੋਵਾਈਡ ਹੋ ਰਹੀ। ਲੋਕ ਰੋਜ਼ ਦੀ ਤਰਾਸ ਤੋਂ ਐਕਸੀਡੈਂਟ ਹੋ ਰਹੇ, ਬਜ਼ੁਰਗਾਂ ਨੂੰ ਸੱਟਾਂ ਲੱਗ ਰਹੀਆਂ। ਸੋ ਮੈਂ ਤਾਂ ਇਹੀ ਕਹੂੰਗਾ ਕਿ ਬੜਾ ਇਸ ਸਮੇਂ ਇਹੋ ਜਿਹੇ ਹਾਲ ਹੈ ਆਮ ਆਦਮੀ ਪਾਰਟੀ ਦੇ, ਕਿਹੜੇ ਮੂੰਹ ਨਾਲ ਇਹਨਾਂ ਦੇ ਵਰਕਰ ਜਾ ਕੇ ਵੋਟਾਂ ਮੰਗਣਗੇ? ਬ੍ਰਾਈਟ ਚਾਂਸਸ ਨੇ ਉਰੇ ਕਿ ਸਾਡੀ ਕਾਂਗਰਸ ਪਾਰਟੀ ਉਰੇ ਆਪਣਾ ਮੇਅਰ ਸਥਾਪਿਤ ਕਰੇਗੀ।
ਸੋ ਸਰ, ਇੱਕ ਵਾਰ ਇਹ ਦੱਸੋ ਵੀ ਲਾਅ ਐਂਡ ਆਰਡਰ ਪਟਿਆਲਾ ਦੀ ਜੇਕਰ ਗੱਲ ਕਰੀਏ ਤਾਂ ਉਹ ਕਿਸ ਤਰ੍ਹਾਂ ਦਾ ਚੱਲ ਰਿਹਾ? ਤੁਸੀਂ ਆਪਣੇ ਆਪ ਨੂੰ ਸੇਫ ਮੰਨਦੇ ਹੋ ਪਟਿਆਲਾ ਦੇ?
ਲਾਅ ਐਂਡ ਆਰਡਰ ਤਾਂ ਪੂਰੇ ਪੰਜਾਬ ਦਾ ਹੀ ਖਰਾਬ ਹੈ ਬ੍ਰਦਰ। ਪਟਿਆਲੇ 'ਚ ਉਸ ਤੋਂ ਬੁਰਾ ਹਾਲ ਹੈ, ਮਰਡਰ ਹੋ ਰਹੇ ਹੈ ਉਰੇ, ਚੈਨ ਸਨੈਚਿੰਗ ਇੰਨੀ ਹੈ। ਉਹੀ ਤਾਂ ਕਹਿ ਰਹੇ ਨੇ ਕਿ ਜਦੋਂ ਬੁਨਿਆਦੀ ਸੁਵਿਧਾ ਹੀ ਨਹੀਂ ਲੋਕਾਂ ਨੂੰ ਦਾਂਗੇ ਆਪਾਂ, ਸਟਰੀਟ ਲਾਈਟ ਨਹੀਂ ਦੇ ਰਹੇ, ਹਨੇਰੇ 'ਚ ਲੋਕ, ਇੰਨੀਆਂ ਸਨੈਚਿੰਗ ਹੋ ਰਹੀਆਂ, ਰੋਜ਼ ਦੀਆਂ ਕੰਪਲੇਂਟ, ਘੱਟੋ ਘੱਟ 25 ਤੋਂ 30 ਕੰਪਲੇਂਟਸ ਤ੍ਰਿਪੜੀ ਥਾਣੇ ਦੇ ਵਿੱਚ ਲੋਕਾਂ ਦੀਆਂ ਪਈਆਂ, ਕਿਸੇ ਦੀ ਚੈਨੀ ਖੋਹ ਲਈ, ਕਿਸੇ ਦਾ ਮੋਬਾਈਲ ਖੋਹ ਲਿਆ। ਬੁਰਾ ਹਾਲ ਹੋ ਚੁੱਕਿਆ ਲਾਅ ਐਂਡ ਆਰਡਰ ਦੇ ਮੁਤਾਬਕ ਆਮ ਆਦਮੀ ਪਾਰਟੀ ਦੀ ਸਰਕਾਰ 'ਚ।
ਸੋ ਕਿਤੇ ਨਾ ਕਿਤੇ ਬੜੇ ਵੱਡੇ ਸਵਾਲ ਨੇ। ਮੋਬਾਈਲ ਚੋਰੀ, ਚੇਨ ਸਨੈਚਿੰਗ ਆਮ ਹੀ ਗੱਲਾਂ ਨੇ। ਉੱਥੇ ਹੀ ਜੇਕਰ ਗੱਲ ਕਰੀਏ, ਇਸ ਚੀਜ਼ ਦੀ ਪੁਸ਼ਟੀ ਮੈਂ ਖੁਦ ਕਰ ਸਕਦਾ ਕਿਉਂਕਿ ਮੇਰੇ ਖੁਦ ਦੇ ਦੋ ਫੋਨ ਚੋਰੀ ਹੋਏ ਨੇ, ਜਿਹਦਾ ਕਿ ਹਾਲੇ ਤੱਕ ਕੋਈ ਨਿਪਟਾਰਾ ਨਹੀਂ ਹੋਇਆ, ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ। ਉੱਥੇ ਹੀ ਜੇਕਰ ਗੱਲ ਕਰੀਏ, ਇੱਕ ਹੋਰ ਚੀਜ਼ ਦੀ ਪੁਸ਼ਟੀ ਕੀਤੀ ਜਾ ਸਕਦੀ ਹੈ ਕਿ 30 ਦਿਨਾਂ ਦੇ ਵਿੱਚ RTI ਦਾ ਜਵਾਬ ਦੇਣਾ ਨਿਰਧਾਰਿਤ ਹੁੰਦਾ ਹੈ, ਜਿਸ ਤੋਂ ਬਾਅਦ ਸਟੇਟ ਕਮਿਸ਼ਨ ਕੋਲ ਜਾਣਾ ਪੈਂਦਾ ਹੈ। ਉੱਥੇ ਹੀ ਜੇਕਰ ਗੱਲ ਕਰੀਏ, ਨਗਰ ਨਿਗਮ ਨੇ ਆਪਣਾ ਝੱਗਾ ਇਸ ਤਰ੍ਹਾਂ ਚੁੱਕਿਆ ਹੈ ਕਿ ਇਹਨਾਂ ਤੋਂ 30 ਦਿਨਾਂ ਦੇ ਵਿੱਚ ਜਿਹੜਾ RTI ਦਾ ਜਵਾਬ ਉਹ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਉਹਦੇ ਵਿੱਚ ਉਹ ਇਹ ਨਹੀਂ ਚੀਜ਼ਾਂ ਦੱਸ ਸਕਦੇ ਕਿ ਜਿਹੜੇ ਖੁਦ ਦੇ ਜਿਹੜੇ ਅਧਿਕਾਰੀ ਨੇ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ, ਜਾਂ ਕਹਿ ਲਈਏ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਬੰਦੇ ਨੇ ਉਹਨਾਂ ਨੇ ਕਰਪਸ਼ਨ ਕੀਤੀ ਹੈ, ਉਹ ਕਿਸ ਤਰ੍ਹਾਂ ਇਹ RTI ਦੇ ਵਿੱਚ ਲਿਖ ਕੇ ਦੇ ਸਕਦੇ ਨੇ? ਸੋ ਇਹ ਆਪਣੇ ਆਪ ਦੇ ਵਿੱਚ ਬੜੇ ਵੱਡੇ ਸਵਾਲ ਨੇ। ਐਵੀਡੈਂਸ ਤੁਹਾਨੂੰ ਐਜ਼ ਐਨ ਸਕਰੀਨਸ਼ਾਟ ਅਸੀਂ ਦਿਖਾ ਦੇਵਾਂਗੇ ਕਿ ਜਿਹੜੇ RTI ਦੇ ਜਵਾਬ ਮਹੀਨੇ ਮਹੀਨੇ, ਦੋ ਦੋ ਮਹੀਨੇ ਨਹੀਂ ਦਿੱਤੇ ਜਾ ਰਹੇ। ਸੋ ਉੱਧਰ ਹੀ ਗੱਲ ਕਰਾਂਗੇ ਕੁਝ ਹੋਰ ਵਰਕਰਾਂ ਦੇ ਨਾਲ। ਸੋ ਕੀ ਮਾਹੌਲ ਹੈ ਪਟਿਆਲਾ ਦਾ, ਉਹ ਵੀ ਤੁਹਾਨੂੰ ਇੱਕ ਵਾਰ ਜ਼ਰੂਰ ਸੁਣਾਵਾਂਗੇ। ਸੋ ਇੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕੀ ਹਾਲ ਚੱਲ ਰਹੇ ਨੇ ਇਸ ਵੇਲੇ ਨਗਰ ਨਿਗਮ ਦੇ, ਜਦੋਂ NOCਆਂ ਭਰੀਆਂ ਜਾ ਰਹੀਆਂ ਨੇ। ਸਰ, ਕੀ ਹਾਲ ਚੱਲ ਰਹੇ ਨੇ ਅੰਦਰ?
ਹਾਲ ਬਹੁਤ ਮਾੜੇ ਚੱਲ ਰਹੇ ਨੇ ਜੀ। ਸਾਡੇ ਆ ਨਾਲ ਪਿੱਛੇ ਸਾਡੇ ਭਰਾ ਬੈਠੇ ਨੇ, ਜਿਹੜੇ ਪੰਜ ਪੰਜ ਨਗਰ ਕੌਂਸਲ ਇਲੈਕਸ਼ਨਾਂ ਲੜ ਚੁੱਕੇ ਨੇ, ਔਰ NOC ਲੈਣ ਲਈ ਇੱਕ ਫਾਰਮ ਦਿੱਤਾ ਜਾਂਦਾ ਸੀ ਔਰ ਉਸ ਤੇ ਹੀ NOC ਦਿੱਤੀ ਜਾਂਦੀ ਸੀ। ਅੱਜ ਉਹ ਸਾਨੂੰ ਛੇ ਛੇ ਆਧਾਰ ਕਾਰਡ, ਛੇ ਛੇ ਫੋਟੋਆਂ ਮੰਗ ਰਹੇ ਨੇ ਕਿ ਤੁਸੀਂ ਆਪਣਾ ਛੇ ਛੇ ਮਹਿਕਮੇ ਅਲੱਗ-ਅਲੱਗ ਸਾਨੂੰ ਭੇਜ ਰਹੇ ਨੇ। ਸਾਨੂੰ ਤਾਂ ਸਮਝ ਨਹੀਂ ਆ ਰਹੀ ਭਗਵੰਤ ਮਾਨ ਕਰ ਕੀ ਰਿਹਾ। ਉਹ ਸਰਕਾਰ ਦੀ ਬਦਲਾਅ ਵਾਲੀ, ਇਹੀ ਵੱਡਾ ਬਦਲਾਅ ਅਸੀਂ ਦੇਖ ਰਹੇ ਹਾਂ। ਅੱਜ ਤੁਸੀਂ ਦੇਖ ਰਹੇ ਹੋ, ਅੱਜ ਜਿੰਨੇ ਸਾਡੇ ਭਰਾ ਸਵੇਰ ਦੇ ਰੁਲਦੇ ਫਿਰਦੇ ਨੇ, ਭੁੱਖੇ ਤਿਹਾਏ ਤੁਰੇ ਫਿਰਦੇ ਨੇ, ਕੋਈ ਕਿਸੇ ਨੂੰ ਪਰਵਾਹ ਨਹੀਂ ਹੈਗੀ। ਔਰ ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ, ਤਕਰੀਬਨ ਪਟਿਆਲੇ ਦੇ ਵਿੱਚ 60 ਵਾਰਡਾਂ ਨੇ, 60 ਵਾਰਡਾਂ ਦੇ ਵਿੱਚ ਤਕਰੀਬਨ ਇੱਕ ਵਾਰਡ ਦੇ 5 ਤੋਂ 7 ਬੰਦੇ ਨੇ। ਔਰ ਜੇ ਅਸੀਂ ਉਹਨਾਂ ਨੂੰ ਡਿਵਾਈਡੇਸ਼ਨ ਕਰੀਏ ਤਾਂ ਦੇਖ ਲਓ ਤੁਸੀਂ ਕਿੰਨੇ ਬੰਦੇ ਬਣਦੇ ਨੇ। ਉਹਨਾਂ ਲਈ ਇੱਕ ਹੀ ਬੰਦਾ ਬਿਠਾਇਆ ਹੋਇਆ ਕਾਰਪੋਰੇਸ਼ਨ, ਸਿਰਫ ਇੱਕ ਹੀ ਬੰਦਾ ਜਿਹੜਾ ਉੱਥੇ ਸਭ ਨੂੰ ਡੀਲ ਕਰ ਰਿਹਾ ਹੈ। ਔਰ ਉਹਦੀ ਜੌਬ ਕਿੰਨੀ ਹੈ, ਕਿੰਨੇ ਵਜੇ ਆਉਣਾ? 10 ਤੋਂ 5 ਵਜੇ ਤੱਕ। ਔਰ ਉਹਨਾਂ ਨੇ ਜੋ ਕੰਮ ਕਰ ਰਹੇ ਨੇ, ਸਾਨੂੰ ਤਾਂ ਲੱਗ ਰਿਹਾ ਕਿ ਉਹ ਕਰ ਹੀ ਫੇਕ ਰਹੇ ਨੇ ਸਾਰਾ।
ਸੋ ਸਰ, ਇੱਕ ਇਸ ਚੀਜ਼ ਬਾਰੇ ਜਾਣਕਾਰੀ ਦਿਓ ਵੀ ਜਿਵੇਂ ਤੁਸੀਂ ਕਿਹਾ 6-6 ਆਧਾਰ ਕਾਰਡ ਦੀ ਕਾਪੀਆਂ ਮੰਗੀਆਂ ਜਾ ਰਹੀਆਂ ਨੇ, ਸੋ ਇਹ ਕਾਹਦੇ ਵਾਸਤੇ, ਤੁਹਾਨੂੰ ਹਰਾਸ ਕਰਨ ਵਾਸਤੇ?
ਬਿਲਕੁਲ ਜੀ, ਆਹ ਮੇਰੇ ਸੰਦੀਪ ਸੰਧੂ ਜੀ, ਮੇਰੇ ਦੋਸਤ ਖੜੇ ਨੇ ਜੀ, ਤੇ ਸਾਨੂੰ ਅਲੱਗ-ਅਲੱਗ ਜਿਹੜੀਆਂ ਅੱਜ ਅਸੀਂ ਜੋ ਸਾਨੂੰ ਫਾਰਮੇ ਦਿੱਤੇ ਗਏ ਤਾਂ ਸਾਨੂੰ ਇੱਕ ਫੋਟੋ ਵਾਲਾ ਫਾਰਮਾ ਦਿੱਤਾ ਗਿਆ, ਪਰ ਜਦੋਂ ਅਸੀਂ NOC ਲੈਣ ਲਈ ਤੇ ਪਰਫਾਰਮੇ ਜਮ੍ਹਾਂ ਕਰਾਉਣੀ ਸੀ ਅੱਗੇ ਅਲੱਗ-ਅਲੱਗ ਮਹਿਕਮੇ ਦੇ ਵਿੱਚ, ਤੇ ਸਾਨੂੰ ਕਹਿੰਦੇ ਅਲੱਗ-ਅਲੱਗ ਤੁਸੀਂ ਆਧਾਰ ਕਾਰਡ ਲੈ ਕੇ ਆਓ 6-6 ਕਾਪੀਆਂ ਔਰ ਨਾਲ ਫੋਟੋਆਂ ਵੀ ਲੈ ਕੇ ਆਓ। ਇਹ ਇਸ ਤੋਂ ਵੱਡਾ ਫੇਲੀਅਰ ਕੀ ਹੈ? ਇਹ ਕਾਰਪੋਰੇਸ਼ਨ ਦੀ ਜੇ ਇਲੈਕਸ਼ਨ ਕਰਾਉਣੀ ਹੈ, ਜੇ ਉਹਨਾਂ ਨੇ ਇਸ ਹਿਸਾਬ ਨਾਲ ਨਹੀਂ ਕਰਾਉਣੀ ਤੇ ਆਪਦੇ ਕੈਂਡੀਡੇਟ ਡਿਕਲੇਅਰ ਕਰ ਦੇਣ, ਫਿਰ ਤਾਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਜਾਂ ਹੋਰ ਅਦਰ ਪਾਰਟੀ ਨੂੰ ਤਾਂ ਇਲੈਕਸ਼ਨ ਲੜਨ ਦੀ ਲੋੜ ਹੀ ਨਹੀਂ ਹੈਗੀ ਸਾਨੂੰ।
ਸੋ ਸਰ, ਇੱਕ ਹੋਰ ਚੀਜ਼ ਦੱਸੋ ਵੀ ਜਿਹੜੀ ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ ਪਟਿਆਲੇ ਦੇ ਵਿੱਚ, ਕਈ ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ, ਵੱਖ-ਵੱਖ ਮੁੱਦੇ ਉਠਾਏ ਜਾਂਦੇ ਨੇ, ਇੱਕ ਨਾਲੇ ਉੱਤੇ ਬਿਲਡਿੰਗ ਬਣ ਰਹੀ ਹੈ ਜਿਹੜੀ ਕਿ ਮੀਂਹ ਦੇ ਵਿੱਚ ਧਸੀ ਸੀਗੀ, ਹੋਰ ਵੀ ਕਈ ਮੁੱਦੇ ਨੇ, ਇਹਦੇ ਵਿੱਚ ਮੇਨ ਜ਼ਿੰਮੇਵਾਰ ਕੌਣ ਹੈ? ਨਗਰ ਨਿਗਮ ਹੈ ਜਾਂ ਅਧਿਕਾਰੀ ਨੇ ਜਾਂ ਜਿਹੜੇ ਪੋਲੀਟੀਸ਼ੀਅਨਸ ਨੇ ਉਹ ਨੇ?
ਦੇਖੋ ਜੀ, ਇਹਦੇ ਵਿੱਚ ਜੋ ਮੈਂ ਗੱਲ ਕਰਾਂ ਕਿ ਪੰਜਾਬ ਦਾ ਜਿਹੜੀ ਬਦਲਾਅ ਵਾਲੀ ਸਰਕਾਰ ਹੈ, ਉਹ ਸਭ ਤੋਂ ਵੱਧ ਜ਼ਿੰਮੇਵਾਰ ਹੈ। ਇਹੀ ਸਭ ਤੋਂ ਵੱਡਾ ਬਦਲਾਵ ਜਿਹੜੇ ਸਾਡੇ ਲੋਕ, ਸਾਡੇ ਭਰਾ, ਸਾਡੀ ਪਬਲਿਕ ਦੇਖ ਰਹੀ ਹੈ, ਉਹਨਾਂ ਨੂੰ ਦੇਖ ਰਿਹਾ ਹੈ, ਚਾਹੇ ਉਹ ਪ੍ਰਸ਼ਾਸਨ ਹੈ, ਚਾਹੇ ਉਹ ਕਾਰਪੋਰੇਸ਼ਨ ਹੈ ਜਾਂ ਉਹ ਲੀਡਰ ਨੇ, ਉਹ ਚੀਜ਼ਾਂ ਦੇਖ ਰਹੇ ਨੇ ਸਾਰੇ। ਉਹਦੇ ਜ਼ਿੰਮੇਵਾਰੀ ਭਗਵੰਤ ਮਾਨ ਜੀ, ਪੂਰੇ ਉਹ 92 ਜਾਂ 94 MLA ਨੇ।
ਸੋ ਇੱਕ ਹੋਰ ਜਿਹੜਾ ਵੱਡਾ ਆਰੋਪ ਲਗਾਇਆ ਜਾ ਰਿਹਾ ਉਹ ਇਹ ਹੈ ਕਿ ਜਿਹੜੇ ਸੁਪਰੀਟੈਂਡੈਂਟ ਨੇ, ਜਿਨ੍ਹਾਂ ਨੇ ਸਾਈਨ ਕਰਨੇ NOC ਤੇ, ਉਹੀ ਕਹਿੰਦੇ 3 ਦਿਨਾਂ ਤੋਂ ਨਹੀਂ ਬੈਠੇ, ਵੀ ਜਿਹੜੇ ਲੋਕਾਂ ਕੋਲ 3 ਦਿਨ ਨੇ ਉਹਦੇ ਵਿੱਚ ਜੇ ਉਹ ਇੱਕ ਦਿਨ ਨਹੀਂ ਬੈਠਣਗੇ ਤਾਂ ਲੋਕਾਂ ਦੇ ਤਾਂ ਜਿਹੜੇ NOC ਨੇ ਉਹ ਅਧੂਰੀਆਂ ਰਹਿ ਜਾਣਗੀਆਂ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਸਭ ਤੋਂ ਘੱਟ ਟਾਈਮ ਮਿਲਿਆ ਸਾਨੂੰ। ਪਹਿਲੀ ਗੱਲ ਤਾਂ ਇਲੈਕਸ਼ਨ ਦੇ ਵਿੱਚ ਟਾਈਮ ਬਹੁਤ ਘੱਟ ਹੈ, ਨੋਮੀਨੇਸ਼ਨ ਲਈ ਟਾਈਮ ਬਹੁਤ ਘੱਟ ਹੈ। ਉਸ ਤੋਂ ਬਾਅਦ ਇਹਨਾਂ ਨੇ ਸਿਰਫ ਇਹ ਟਾਈਮ ਤਾਂ ਬਾਉਂਡ ਕੀਤਾ ਹੈ ਕਿ ਦੂਜੀਆਂ ਪਾਰਟੀਆਂ ਨੂੰ ਅਸੀਂ ਹਰਾਸ ਕਰਕੇ ਟਿਕਟਾਂ ਜਾਂ NOC provide ਨਾ ਕਰ ਸਕੀਏ, ਔਰ ਦੇਣੀਆਂ ਹੀ ਨਹੀਂ ਇਹਨਾਂ ਸਾਨੂੰ, ਜੋ ਸਾਨੂੰ ਹਾਲਾਤ ਲੱਗ ਰਹੇ ਨੇ।
ਸੋ ਕਿਤੇ ਨਾ ਕਿਤੇ ਕਾਫੀ ਵੱਡੇ ਆਰੋਪ ਨੇ, ਕਹੀਏ ਤਾਂ ਨਗਰ ਨਿਗਮ ਤੇ ਉਹਦੇ ਵਿੱਚ ਹੀ ਖੜੇ ਆ। ਸੋ ਇਸ ਵੇਲੇ ਤੁਹਾਨੂੰ ਸੁਣਾਤਾ ਹੈ ਕਿ ਕੀ ਹਾਲ ਬਣਿਆ ਹੋਇਆ ਹੈ। ਹੋਰ ਵੀ ਪਾਰਟੀ ਦੇ ਆਗੂਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ, ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ ਜਾਂ ਵਰਕਰ ਨੇ, ਉਹ ਵੀ ਇੱਥੇ ਕਹਿ ਲਈਏ ਕਿ NOC ਭਰਨ ਆਏ ਆ ਨਗਰ ਨਿਗਮ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਗੁੰਦਨ ਗੋਗੀਆ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦਾ ਦਿਨ?
ਅੱਜ ਦਾ ਦਿਨ ਦੇਖੋ, ਡੈਮੋਕ੍ਰੇਸੀ ਹੈ, ਹਰੇਕ ਦਾ ਰਾਈਟ ਹੈ, NOC corporation ਚ ਆਏ ਹੋਏ ਹੈ, ਹਰੇਕ ਦੇ ਮਨ ਦੀ ਇੱਛਾ ਹੁੰਦੀ ਹੈ। ਜਿਹੜੇ ਬੰਦਿਆਂ ਨੇ ਪਾਰਟੀ ਵਲੰਟੀਅਰ ਰਹੇ ਆ, ਜਿਨ੍ਹਾਂ ਨੇ ਕੰਮ ਕਰਿਆ, ਉਹਨਾਂ ਦੀ ਇੱਛਾ ਹੈ ਵੀ ਅਸੀਂ ਵੀ ਇਲੈਕਸ਼ਨ ਲੜੀਏ। NOC ਅਪਲਾਈ ਕਰੀ ਵੀ ਹੈ, NOC ਲੈਣ ਵਾਸਤੇ ਆਏ ਹੋਏ ਹੈ ਤੇ ਬੜਾ ਸਮੂਥ ਚੱਲ ਰਿਹਾ ਕੰਮ ਔਰ NOC ਮਿਲ ਵੀ ਰਹੀ ਹੈ। ਟਾਈਮ ਜ਼ਰੂਰ ਲੱਗ ਜਾਏਗਾ, ਬਟ ਕੋਈ ਦਿੱਕਤ ਨਹੀਂ ਹੈ।
ਸੋ ਇਸ ਵਾਰ ਕਿਸ ਤਰ੍ਹਾਂ ਦੇਖਦੇ ਹੋ, ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਜਿਹੜੇ ਵਰਕਰ ਨੇ ਉਹ ਸਾਰੇ ਹੀ ਚਾਹਵਾਨ ਹੋਏ ਪਏ ਨੇ ਜਿਹੜੇ ਕਹਿ ਲਈਏ ਕਿ MC ਦੀ ਇਲੈਕਸ਼ਨਾਂ ਦੀ ਟਿਕਟਾਂ ਵਾਸਤੇ, ਪਰ ਹਲੇ ਤੱਕ ਜਿਹੜੀ ਕਹਿ ਲਈਏ ਕਿ ਟਿਕਟਾਂ ਨੇ ਉਹ ਜਿਹੜੀ ਨਹੀਂ ਆਈ ਹੈ ਉਹਦੀ ਲਿਸਟ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਜੇ ਲਿਸਟ ਤਾਂ ਮੇਰੇ ਖਿਆਲ ਕਿਸੇ ਵੀ ਪਾਰਟੀ ਦੀ ਨਹੀਂ ਆਈ। ਲਿਸਟ ਦਾ ਚਲੋ ਅਜੇ ਤਾਂ 2-3 ਦਿਨ ਹੈਗੇ। ਪਾਰਟੀ ਦੀ ਲਿਸਟ ਅੱਜ ਆ ਜੇ, ਕੱਲ੍ਹ ਆ ਜੇ, ਪਾਰਟੀ ਡਿਸਕਸ ਕਰ ਰਹੀ ਹੈਗੀ, ਠੀਕ ਹੈ ਨਾ? ਔਰ ਰਾਈਟ ਹਰੇਕ ਦਾ ਹੈ, ਵਲੰਟੀਅਰ ਦਾ ਰਾਈਟ ਹੈ। ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਪਟਿਆਲੇ 'ਚ ਖੜਾ ਕਰਿਆ ਹੈ, ਉਹਨਾਂ ਦਾ ਹੱਕ ਬਣਦਾ ਹੈ। ਉਹਨਾਂ ਨੂੰ ਇੱਛਾ ਵੀ ਹੈ ਔਰ ਮੈਂ ਕਹਿੰਦਾ ਵੀ ਅੱਛੀ ਗੱਲ ਹੈ, ਉਹਨਾਂ ਨੂੰ ਟਿਕਟਾਂ ਵੀ ਮਿਲਣੀਆਂ ਚਾਹੀਦੀਆਂ ਔਰ NOC ਅਪਲਾਈ ਕਰ ਰਹੇ ਹੈ, ਬਹੁਤ ਵਧੀਆ ਕਰ ਰਹੇ ਹੈ। ਮੈਂ ਵਲੰਟੀਅਰ ਦੇ ਨਾਲ ਹੈ।
ਸੋ ਇਸ ਵਾਰ ਸੋ ਇਸ ਵਾਰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਮੇਅਰ ਹੈ ਉਹ ਆਮ ਆਦਮੀ ਪਾਰਟੀ ਹੀ ਖੜਾ ਕਰੇਗੀ?
ਦੇਖੋ, ਸਾਡੀ ਸਰਕਾਰ ਹੈ, ਸਾਡੇ ਸੁਭਾਵਿਕ ਹੈ, ਲੋਕਾਂ ਦੀ ਇੱਛਾ ਹੈ, ਜਿਵੇਂ ਆਮ ਆਦਮੀ ਪਾਰਟੀ ਨੇ ਕੰਮ ਕਰਿਆ ਹੈ, ਤਾਂ ਮੇਅਰ ਸੁਭਾਵਿਕ ਹੈ ਆਮ ਆਦਮੀ ਪਾਰਟੀ ਦਾ ਹੋਵੇਗਾ।
ਸੋ ਬਿਲਕੁਲ ਇਹ ਵੀ ਇੱਕ ਤਸਵੀਰ ਹੈ ਜਿੱਥੇ ਕਿ ਕਹੀਏ ਤਾਂ ਆਮ ਆਦਮੀ ਪਾਰਟੀ ਦਾ ਮੇਅਰ ਬਣਨ ਦੇ ਚਾਂਸਸ ਹੈਗੇ ਨੇ, ਕਿਉਂਕਿ ਸਰਕਾਰ ਇਸ ਵੇਲੇ ਸੱਤਾ ਦੇ ਵਿੱਚ ਹੈ। ਸੋ ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।